ਕੰਮ ਮਤਲਬ ਪਿੰਡ ਦਾ ਹੀ ਗੱਲ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਮੁਤਾਬਕ ਕੰਮ ਕਰ ਲੋ ਪਿੰਡ ਦੇ ਵਿੱਚ ਰਹਿਣਾ ਔਰ ਪਿੰਡ ਦੇ ਵਿੱਚ ਕੰਮ ਕਰਨਾ ਜਿਹੜੇ ਪ੍ਰਵਾਸੀ ਆ ਰਹੇ ਆ ਬਿਨਾ ਪੇਪਰ ਤੋਂ ਆ ਰਹੇ ਆ ਬਿਨਾ ਕਿਸੇ ਢੰਗ ਤੋਂ ਆ ਰਹੇ ਆ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ ਉਹਨਾਂ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹੇ ਗਏ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਰਾਇਆ ਲਵਾਂਗੇ ਪੰਚਾਇਤ ਕੋਈ ਵੀ ਪ੍ਰਵਾਸੀ ਬਿਨਾ ਇਜਾਜ਼ਤੋਂ ਚੱਬੇਬਾਦ ਨਹੀਂ ਰਹੇਗਾ 15000 ਰੁਪਈਆ ਦਾ ਇੱਥੇ ਹੜ੍ਹ ਵਾਲੇ ਘੁੰਮਦਾ ਨਹੀਂ ਦੋਣਾ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ ਉਹਨਾਂ ਦਾ ਸਮਾਨ ਚੱਕਿਆ ਜਾਏਗਾ ਜੇ ਰੇੜੀ ਲੱਗੇਗੀ ਤਾਂ ਪੰਚਾਇਤ ਦੀ ਜਗ੍ਹਾ 'ਚ ਲੱਗੇਗੀ ਮੈਂ ਤਾਂ ਇਹ ਕਹਿਣਾ ਚਾਹਣਾ ਜਿਹੜੇ ਵੀ ਬੰਦੇ ਮਜ਼ਦੂਰੀ ਕਰਨ ਆਏ ਆ ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕੰਮ ਬਹੁਤ ਵਧੀਆ ਹੈ ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕੰਮ ਜੇਕਰ ਦੇ ਨਹੀਂ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਕੰਮ ਮਿਲ ਰਿਹਾ ਇਹ ਬਾਹਰ ਜਾ ਸਕਦੇ ਨੇ ਇਹ ਤਾਂ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਮੁਤਾਬਕ ਕੰਮ ਕਰ ਲਓ ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਪਿੰਡ ਦੇ ਵਿੱਚ ਰਹਿਣ ਔਰ ਪਿੰਡ ਦੇ ਵਿੱਚ ਕੰਮ ਕਰਨ ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ ਉਹ ਸਾਰਿਆਂ ਦੀ ਲਈ ਜਾਊਗੀ ਮੈਂ ਤਾਂ ਇਹ ਪਾਇਆ ਕਿ ਜਿਹੜੇ ਵੀ ਪ੍ਰਵਾਸੀ ਆ ਰਹੇ ਆ ਬਿਨਾ ਪੇਪਰ ਤੋਂ ਆ ਰਹੇ ਆ ਬਿਨਾ ਕਿਸੇ ਢੰਗ ਤੋਂ ਆ ਰਹੇ ਆ ਉਹਨਾਂ ਨੇ ਅਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚਾਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ ਉਹਨਾਂ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹਿ ਗਏ ਰੇੜੀਆਂ ਵਾਲਿਆਂ ਨੂੰ ਵੀ ਇਨਸਟਰਕਸ਼ਨ ਹੈ ਅਗਰ ਰੇੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਰਾਇਆ ਲਵਾਂਗੇ ਪੰਚਾਇਤ ਦਾ ਅਦਰਵਾਈਜ਼ ਕੋਈ ਵੀ ਪ੍ਰਵਾਸੀ ਬਿਨਾਂ ਇਜਾਜ਼ਤੋਂ ਚੱਬੇਵਾਲ ਨਹੀਂ ਰਹੇਗੀ। ਤੀਜੀ ਗੱਲ ਕਿੰਨੇ ਕੱਪੜਾ? ਅਜੇ ਪ੍ਰਵਾਸੀ ਕਿੰਨੇ ਕਿ ਹੈਗੇ? ਸਾਡੇ ਚੱਬੇਵਾਲ ਤੇ ਦਾ ਕੋਈ ਲਿਮਟ ਨਹੀਂ ਆ ਜੀ ਘਾਟੋ ਘਾਟ 15000 ਰੁਪਈਆ ਦਾ ਇੱਥੇ ਆੜਵਾਲੇ ਘੁੰਮਦਾ ਆ। ਦੂਸਰੀ ਗੱਲ ਇਹ ਨਹੀਂ ਕਹਦੇ ਉਹਨਾਂ ਆਪਣਾ ਆਧਾਰ ਕਾਰਡ ਉੱਥੇ ਜੁਬੀ ਚ ਬਣਾਉਣ। ਆ ਜੁਬੀ ਹੋਏਗਾ। ਨਹੀਂ ਉਹ ਤਾਂ ਹੋਇਆ ਜੀ। ਜਦੋਂ ਵੀ ਸਾਡੇ 15000 ਤੋਂ ਬਣੇ ਆ ਅਸੀਂ ਉਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ਪੱਤਰ ਸਾਈਨ ਨਹੀਂ ਕਰ ਰਹੇ। ਬਿਲਕੁਲ ਨਹੀਂ ਹੋ ਰਿਹਾ ਜੀ। ਜਿਹੜਾ ਵੀ ਸਾਈਨ ਡਾਰਗਾਰਡ ਕੋਈ ਮੋਟਰ ਗਾਰਡ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੋ ਰਿਹਾ ਦੁਕਾਨਦਾਰਾਂ ਅੱਗੇ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਨ ਹੈ ਟ੍ਰੈਫਿਕ ਬਹੁਤ ਜਾਮ ਹੋ ਰਹੀ ਹੈ ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਏ ਤੋਂ ਬਾਹਰ ਸਮਾਨ ਨਹੀਂ ਰੱਖਣਾ ਪਰ ਉਹ ਨਹੀਂ हट ਰਹੇ ਸੋ ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈ ਕਿ ਆਪਣਾ ਸਮਾਨ ਉਨੇ ਜ਼ਰੂਰ ਆਪਣੀ ਸੀਮਾ ਦੇ ਅੰਦਰ ਰੱਖਣ ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ ਉਹਨਾਂ ਦਾ ਸਮਾਨ ਚੱਕਿਆ ਜਾਏਗਾ ਪਰ ਇੱਕ ਰੇੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ ਉਹ ਬਿਲਕੁਲ ਮਨਾ ਕੀਤੀਆਂ ਜੀ ਜੇ ਇਹ ਰੇੜੀ ਲੱਗੇਗੀ ਤਾਂ ਪੰਚਾਇਤ ਦੀ ਜਗ੍ਹਾ 'ਚ ਲੱਗੇਗੀ ਨਹੀਂ ਤਾਂ ਦੁਕਾਨ ਦੇ ਮੋਹਰੇ ਨਹੀਂ ਲੱਗੇਗੀ